ਕਿਸਾਨ ਦੋਸਤੋ, ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਸੀਗਾ ਕਿ ਨਿੰਮਾਂ ਸੁੱਕ ਗਈਆਂ ਤੇ ਨਿੰਮਾਂ ਦੁਬਾਰਾ ਹਰੀਆਂ ਨਹੀਂ ਹੋਈਆਂ, ਜਿਹਦੇ ਬਾਰੇ ਜਿੰਨੇ ਮੂੰਹ ਸੀ ਓਨੀਆਂ ਗੱਲਾਂ ਸੀ ਤੇ ਆਪਣੇ ਚੈਨਲ ਵੱਲੋਂ ਵੀ ਕੋਈ ਡਾਟਾ ਇਕੱਠਾ ਕਰਕੇ ਤੁਹਾਡੇ ਨਾਲ ਸਾਂਝਾ ਕੀਤਾ ਗਿਆ ਸੀ। ਪਰੰਤੂ ਇਸ ਸਮੇਂ ਬਹੁਤ ਸਾਰੀਆਂ ਨਿੰਮਾਂ ਫੁੱਟ ਆਈਆਂ, ਕੁਛ ਨਿੰਮਾਂ ਹਜੇ ਨਹੀਂ ਫੁੱਟੀਆਂ। ਤੇ ਇਹ ਸਾਰਾ ਕੰਮ ਕਿਉਂ ਹੋਇਆ, ਇਹਦੇ ਬਾਰੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਇੱਕ ਆਪਣਾ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਮੈਂ ਤੁਹਾਨੂੰ ਇਹ ਕੀ ਕਾਰਨ ਰਿਹਾ ਇਹਦੇ ਬਾਰੇ ਦੱਸਣ ਦੀ ਕੋਸ਼ਿਸ਼ ਕਰਾਂਗਾ। ਤਾਂ ਇਹ ਕੀ ਹੈ ਕਿ ਅਵਤਾਰ ਸਿੰਘ ਧੰਮੂ, ਗੁਰਵਿੰਦਰਪਾਲ ਸਿੰਘ ਢਿੱਲੋਂ ਅਤੇ ਰਾਜ ਕੁਮਾਰ ਪਾਲ, ਵਣ ਅਤੇ ਕੁਦਰਤੀ ਸੋਮੇ ਵਿਭਾਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਇਹਨਾਂ ਵੱਲੋਂ ਜਿਹੜਾ ਹੈਗਾ ਇਹ ਇੱਕ ਲੇਖ ਲਿਖਿਆ ਗਿਆ। ਤਾਂ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ ਕਿ ਕੀ ਕੀ ਇਹਨਾਂ ਨੇ ਕਿਹਾ। ਠੀਕ ਹੈ ਜੀ। ਤਾਂ ਇਹਨਾਂ ਨੇ ਇਹ ਕਿਹਾ ਕਿ ਇਹ ਦੇਖਣ ਚ ਆਇਆ ਕਿ ਸਰਦੀਆਂ ਦੇ ਵਿੱਚ ਨਿੰਮ ਦੇ ਦਰਖਤ ਦੇ ਪੱਤੇ ਪੂਰੇ ਤਰ੍ਹਾਂ ਸੁੱਕ ਗਏ ਸੀ ਐਤਕੀਂ। ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਜੰਗਲਾਤ ਤੇ ਕੁਦਰਤੀ ਸੋਮੇ ਵਿਭਾਗ ਦੇ ਸਰਵੇਖਣ ਤੋਂ ਇਹ ਪਤਾ ਲੱਗਿਆ ਹੈ ਕਿ ਹਰ ਉਮਰ ਦੇ ਵੱਡੇ, ਛੋਟੇ, ਦਰਮਿਆਨੇ 90 ਤੋਂ 95% ਨਿੰਮ ਦੇ ਦਰਖਤਾਂ ਦੇ ਪੱਤੇ ਸੁੱਕ ਗਏ ਸੀਗੇ ਤੇ ਨਿੰਮਾਂ ਪੱਤੇ ਝਾੜ ਕੇ ਰੁੰਡ-ਮੁੰਡ ਹੋ ਗਈਆਂ ਸੀ। ਮੈਂ ਕੁਝ ਸ਼ਬਦ ਆਪਣੇ ਉਹ ਵਰਤ ਰਿਹਾ ਇਹਨਾਂ ਦੀ ਗੱਲ ਸਮਝਾਉਣ ਵਾਸਤੇ। ਤਾਂ ਭਾਵੇਂ ਉਹ ਕਹਿੰਦੇ ਕਿ ਨਿੰਮਾਂ ਸੜਕ ਦੁਆਲੇ 'ਚ, ਨਹਿਰਾਂ ਦੁਆਲੇ 'ਚ, ਬੀੜਾਂ ਦੇ ਵਿੱਚ ਹਰ ਜਗ੍ਹਾ ਸੁੱਕ ਗਈਆਂ ਸੀ। ਤੇ ਪਹਿਲਾਂ ਹੀ ਜਿਹੜੀ ਭ੍ਰਾਂਤੀ ਫੈਲਾਈ ਜਾ ਰਹੀ ਹੈ ਲੋਕਾਂ ਦੇ ਵਿੱਚ, ਉਹਦਾ ਇਹਨਾਂ ਨੇ ਖੰਡਨ ਕੀਤਾ ਹੈ। ਕਈ ਲੋਕ ਇਹ ਕਹਿ ਰਹੇ ਆ ਕਿ ਜ਼ਮੀਨ ਦਾ ਪਾਣੀ ਡੂੰਘਾ ਹੋ ਗਿਆ ਤਾਂ ਕਰਕੇ ਨਿੰਮਾਂ ਸੁੱਕੀਆਂ। ਤਾਂ ਇਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਨਿੰਮ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਹੁੰਦੀਆਂ ਤੇ ਜੇ ਪਾਣੀ ਕਰਕੇ ਸੁੱਕੀਆਂ ਹੋਣ ਤਾਂ ਫਿਰ ਬਾਕੀ ਦਰਖਤ ਵੀ ਸੁੱਕਣੇ ਚਾਹੀਦੇ ਸੀ। ਇਸ ਕਰਕੇ ਪਹਿਲੀ ਗੱਲ ਨੂੰ ਇਹਨਾਂ ਨੇ ਖਤਮ ਕਰ ਦਿੱਤਾ। ਦੂਸਰੀ ਗੱਲ ਇਹ ਕਹਿ ਰਹੇ ਕਿ ਕੋਹਰੇ ਕਾਰਨ ਕਹਿੰਦੇ ਨਿੰਮ ਨਹੀਂ ਸੁੱਕੀ, ਕਿਉਂਕਿ ਕੋਹਰਾ ਜਿੰਨਾ ਪਿਛਲੇ ਸਾਲਾਂ 'ਚ ਪਿਆ ਓਨਾ ਕੋਹਰਾ ਇਸ ਸਾਲ ਨਹੀਂ ਪਿਆ। ਜੇਕਰ ਆਪਾਂ ਗੱਲ ਕਰੀਏ ਤਾਂ ਕੋਹਰਾ ਇਸ ਸਾਲ ਕੋਹਰਾ ਓਨਾ ਤਾਂ ਨਹੀਂ ਪਿਆ, ਪਰੰਤੂ ਲੰਬਾ ਪਿਆ ਹੈ। ਜਿਹੜਾ ਲੰਮਾ ਕੋਹਰਾ ਪਿਆ ਹੈ, ਜਿਹੜੀ ਠੰਡ ਲੰਮੀ ਹੋ ਗਈ ਉਹਦੇ ਕੋਹਰੇ ਦੇ ਨਾਲ, ਜਿਹੜਾ ਇਹ ਕਿ ਐਕਚੁਅਲੀ ਕੀ ਹੈ ਕਿ ਪਿਛਲੇ ਸਾਲਾਂ 'ਚ ਕੋਹਰਾ ਪੈਂਦਾ ਸੀਗਾ, 2 ਦਿਨ 3 ਦਿਨ ਪੈ ਗਿਆ ਤੇ ਉਹਨੇ ਕਾਫੀ ਜ਼ਿਆਦਾ ਨੁਕਸਾਨ ਕਰਤਾ। ਪਰੰਤੂ ਐਕਚੁਅਲੀ ਕੀ ਸੀਗਾ ਕਿ ਐਕਚੁਅਲੀ ਜਿਹੜਾ ਕੋਹਰਾ ਸੀਗਾ ਨਾ, ਉਹ ਇੱਕਦਮ ਨਹੀਂ, ਕਈ ਦਿਨ ਪਤਲਾ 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 ਪੈਂਦਾ ਰਿਹਾ, ਇਹ ਜੋ ਆਪਣੇ ਦੇਖਣ 'ਚ ਆਇਆ। ਪਰੰਤੂ ਇਹਨਾਂ ਦਾ ਕਹਿਣਾ ਹੈਗਾ ਕਿ ਯਾਰ ਜੇ ਕੋਹਰੇ ਨਾਲ ਤਾਂ ਫਿਰ ਜਿੱਥੇ ਤੇ ਕੋਹਰਾ ਪਿਆ ਉੱਥੇ ਨਿੰਮ ਸੁੱਕਣੀ ਚਾਹੀਦੀ, ਜਿੱਥੇ ਕੋਹਰਾ ਨਹੀਂ ਪਿਆ ਉੱਥੇ ਕਿਉਂ ਸੁੱਕੀ? ਭਾਵੇਂ ਕਿ ਅਸਲੀ ਕਾਰਨ ਵੀ ਜੋ ਇਹਨਾਂ ਦਾ ਹੈਗਾ ਠੰਡ ਹੀ ਦੱਸਿਆ ਇਹਨਾਂ ਨੇ ਕਿ ਠੰਡ ਕਰਕੇ ਹੀ ਇਹਨਾਂ ਨੇ ਕਿਹਾ ਸੁੱਕੀਆਂ, ਪਰੰਤੂ ਕੱਲਾ ਕੋਹਰਾ ਨਹੀਂ ਤੁਸੀਂ ਕਹਿ ਸਕਦੇ। ਇਹਨਾਂ ਨੇ ਕਿਹਾ ਕਿ ਦੇਖੋ ਇੱਕ ਸਾਲ ਕੀ ਹੋਇਆ ਸੀਗਾ ਕਿ ਠੰਡ ਦਸੰਬਰ 2023 ਤੋਂ ਲੈ ਕੇ ਫਰਵਰੀ 2024 ਤੱਕ ਲਗਾਤਾਰ ਠੰਡ ਇਸ ਤਰੀਕੇ ਦੀ ਪਈ ਕਿ ਸੂਰਜ ਬਹੁਤ ਘੱਟ ਨਿਕਲਿਆ।
ਜਿਹੜਾ ਨਿੰਮ ਦਾ ਦਰਖਤ ਹੁੰਦਾ, ਇਹਦਾ ਪਤਲਾ ਪੱਤਾ ਹੁੰਦਾ, ਇਹਦਾ ਪੱਤਾ ਪਤਲਾ ਹੁੰਦਾ ਤੇ ਇਹ ਠੰਡ ਜ਼ਿਆਦਾ ਸਹਿਣ ਨਹੀਂ ਕਰ ਸਕਦਾ। ਇਹਦੇ ਜਿਹੜੇ ਪੱਤੇ ਹੈਗੇ ਆ ਠੰਡ 'ਚ ਝੜਦੇ ਨਹੀਂ ਹੈਗੇ। ਇਸੇ ਕਰਕੇ ਬਾਕੀ ਦਰਖਤਾਂ ਦੇ ਨਾਲੋਂ ਇਹ ਜਿਹੜਾ ਹੈਗਾ ਜ਼ਿਆਦਾ ਪ੍ਰਭਾਵਿਤ ਹੋਇਆ, ਕਿਉਂਕਿ ਕਈ ਸਾਰੇ ਦਰਖਤ ਸਰਦੀਆਂ ਪੱਤੇ ਝਾੜ ਦਿੰਦੇ ਆ ਤੇ ਉਹਨਾਂ ਸਰਦੀ ਤੋਂ ਬਚ ਜਾਂਦੇ ਆ, ਪਰੰਤੂ ਨਿੰਮ ਦੇ ਪੱਤੇ ਜਿਹੜੇ ਹੈਗੇ ਸਰਦੀ ਦੇ ਵਿੱਚ ਪੂਰਨ ਤੌਰ ਤੇ ਨਹੀਂ ਝੜਦੇ, ਕਿਉਂਕਿ ਨਿੰਮ ਇੱਕ ਜਿਹੜਾ ਹੈਗਾ ਸਦਾ ਬਹਾਰ ਦਰਖਤ ਹੈ, ਜਿਹਦੇ ਕਰਕੇ ਇਹਦੇ ਪੱਤੇ ਰਹਿੰਦੇ ਆ, ਕਿਉਂਕਿ ਇਹਦੇ ਪੱਤੇ ਪਤਲੇ ਸੀਗੇ ਤੇ ਉਹਦੇ ਉੱਪਰ ਠੰਡ ਨੇ ਅਸਰ ਜ਼ਿਆਦਾ ਕੀਤਾ। ਕਿ ਤੁਸੀਂ ਥੋੜ੍ਹਾ ਕੋਹਰੇ ਤੇ ਠੰਡ 'ਚ ਕਨਫਿਊਜ਼ ਨਾ ਹੋਣਾ। ਕੋਹਰਾ ਮਤਲਬ ਕਿ ਇੱਕ ਦਿਨ ਪੈ ਗਿਆ, ਭਾਰਾ ਪੈ ਗਿਆ ਤਾਂ ਠੀਕ ਹੈ, ਲੇਕਿਨ ਇਸ ਤਰ੍ਹਾਂ ਹਲਕਾ ਹਲਕਾ ਕੋਹਰਾ ਲੰਮਾ ਟਾਈਮ ਪਿਆ। ਜਿਵੇਂ ਮੈਂ ਕਹਿ ਰਿਹਾ ਕਿ ਮੇਰਾ ਚੀਕੂ ਜਿਹੜਾ ਹੈਗਾ, ਇਹ ਪਹਿਲੀ ਵਾਰੀ ਮੈਂ ਦੇਖਿਆ ਕਿ ਚੀਕੂ ਮੇਰਾ ਸੁਕਾ ਦਿੱਤਾ ਕੋਹਰੇ ਨੇ। ਉਹ ਕੋਹਰਾ ਕਹਿ ਲਓ ਜਾਂ ਯੂਨੀਵਰਸਿਟੀ ਦਾ ਕਹਿਣਾ ਕਿ ਕੋਹਰਾ ਨਹੀਂ, ਜੇ ਕੋਹਰਾ ਹੁੰਦਾ ਤਾਂ ਇੱਕ ਖਾਸ ਹਿੱਸੇ ਜਿੱਥੇ ਕੋਹਰਾ ਪਿਆ ਸੀ ਉੱਥੇ ਸੁੱਕਣੇ ਸੀਗੇ। ਇਹਨਾਂ ਨੇ ਕਿਹਾ ਕਿ ਠੰਡ ਕਾਰਨ ਹੈ ਕਿ ਦਸੰਬਰ ਤੋਂ ਲੈ ਕੇ ਫਰਵਰੀ ਤੱਕ ਲਗਾਤਾਰ ਠੰਡ ਪਈ ਤੇ ਉਸ ਠੰਡ ਦੇ ਵਿੱਚ ਸੂਰਜ ਬਹੁਤ ਘੱਟ ਨਿਕਲਿਆ, ਜਿਹਦੇ ਕਰਕੇ ਇਹਨਾਂ ਨੇ ਜਿਹੜੇ ਹੈਗੇ ਪੱਤੇ ਝਾੜਤੇ ਤੇ ਕਈ ਸਾਰੇ ਨਿੰਮ ਦੇ ਦਰਖਤਾਂ ਦੇ ਉੱਤੇ ਉਹਦਾ ਅਸਰ ਹੋਇਆ। ਤਾਂ ਅੱਗੇ ਕੀ ਕਹਿੰਦੇ ਆ ਕਿ ਮੌਜੂਦਾ ਸਰਵੇਖਣ ਜਿਹੜਾ ਇਹਨਾਂ ਨੇ ਕੀਤਾ ਹੈਗਾ ਕਿ ਬਹੁਤ ਸਾਰੇ ਦਰਖਤਾਂ ਦਾ ਫੁਟਾਰਾ ਸ਼ੁਰੂ ਹੋ ਚੁੱਕਿਆ ਹੈ ਤੇ ਕਾਫੀ ਮਾਤਰਾ ਦਰਖਤ ਜਿਹੜੇ ਆਪਣੇ ਨਿੰਮ ਦੇ ਦਰਖਤ ਹੈ ਨਵੇਂ ਪੱਤੇ ਕੱਢ ਰਹੇ ਹੈ। ਤੇ ਉਹਨਾਂ ਨੇ ਇਹ ਵੀ ਦੇਖਿਆ ਕਿ ਜਿਹੜੇ ਨਿੰਮ ਦੇ ਦਰਖਤਾਂ ਨੂੰ ਪਾਣੀ ਪੈਂਦਾ ਰਿਹਾ ਹੈ ਉਹਨਾਂ ਨੇ ਫੁਟਾਰਾ ਜਲਦੀ ਕੀਤਾ ਤੇ ਜਿਨ੍ਹਾਂ ਨੂੰ ਪਾਣੀ ਨਹੀਂ ਪਿਆ ਸੀਗਾ ਉਹਨਾਂ ਦਾ ਫੁਟਾਰਾ ਥੋੜ੍ਹਾ ਲੇਟ ਹੋਇਆ। ਤੇ ਇਹ ਵੀ ਦੇਖਿਆ ਗਿਆ ਕਿ ਦਰਖਤਾਂ ਦੇ ਕਈ ਸਾਰੇ ਟਾਹਣੇ ਜਾਂ ਟਹਿਣੀਆਂ ਉਹ ਸੁੱਕ ਚੁੱਕੇ ਹੈ ਤੇ ਪਤਲੇ ਟਾਹਣੇ ਟਹਿਣੀਆਂ ਜ਼ਿਆਦਾਤਰ ਸੁੱਕੇ ਆ ਤੇ ਹੁਣ ਪਿਛਲੇ ਜਿਹੜੇ ਮੋਟੇ ਟਾਹਣੇ ਹੈਗੇ ਆ ਉਹਨਾਂ 'ਚੋਂ ਦਰਖਤ ਪੱਤੇ ਕੱਢ ਰਹੇ ਹੈ। ਤਾਂ ਇਹਨਾਂ ਦੇ ਅਨੁਸਾਰ ਕਿ ਅੱਧ ਅਪ੍ਰੈਲ ਤੋਂ ਬਾਅਦ ਪਤਾ ਲੱਗੇਗਾ ਜਦੋਂ ਸਾਰੇ ਦਰਖਤਾਂ ਨੇ ਫੁਟਾਰਾ ਲੈ ਲਿਆ ਕਿ ਕੁਝ ਦਰਖਤ ਪੂਰਨ ਰੂਪ ਵਿੱਚ ਸੁੱਕ ਗਏ ਹਨ। ਹਾਂ, ਇਹ ਪਿਛਲੇ ਸਾਲ ਵੀ ਹੋਇਆ ਸੀ ਕਿ ਹੁਣ ਆਪਾਂ ਦੇਖਦੇ ਹਾਂ ਕਿ ਜ਼ਿਆਦਾਤਰ ਨਿੰਮ ਜਿੰਨਾ ਕੁ ਮੇਰੇ ਦੁਆਰਾ ਸਰਵੇਖਣ ਕੀਤਾ ਗਿਆ ਹੈ, ਜ਼ਿਆਦਾਤਰ ਨਿੰਮਾਂ ਫੁੱਟ ਆਈਆਂ, ਪਰੰਤੂ ਕਈ ਨਿੰਮਾਂ ਵਿੱਚ ਇਹੋ ਜਿਹੀਆਂ ਰਹਿ ਗਈਆਂ ਜਿਹੜੀਆਂ ਨਿੰਮਾਂ ਫੁੱਟੀਆਂ ਨਹੀਂ ਹੈਗੀਆਂ, ਤਾਂ ਉਹ ਜਿਹੜਾ ਹੈਗਾ ਉਹ ਠੰਡ ਦੀ ਮਾਰ ਦੇ ਵਿੱਚ ਆ ਗਈਆਂ। ਪਰੰਤੂ ਇਹ ਕਿਹੜੀਆਂ ਨਿੰਮਾਂ ਨੇ? ਇਹ ਉਹ ਨਿੰਮਾਂ ਹੈ ਜੋ ਤਾਂ ਛੋਟੀਆਂ ਸੀਗੀਆਂ ਜਾਂ ਜਿਹੜੀਆਂ ਨਿੰਮ ਪਹਿਲਾਂ ਤੋਂ ਹੀ ਕਿਸੇ ਬਿਮਾਰੀ ਨਾਲ ਪੀੜਤ ਸੀਗੀਆਂ, ਉਹਨਾਂ ਦਾ ਨੁਕਸਾਨ ਜ਼ਿਆਦਾ ਹੋ ਗਿਆ। ਹੁਣ ਇਹ ਸੁਝਾਅ ਕੀ ਦਿੰਦੇ ਆ? ਇਹਨਾਂ ਦਾ ਕਹਿਣਾ ਜੀ ਕਿ ਇਸ ਵਰਤਾਰੇ ਦੇ ਵਿੱਚ ਨਿੰਮ ਦੇ ਰੁੱਖ ਕਮਜ਼ੋਰ ਹੋ ਗਏ ਹੈ ਤੇ ਭਵਿੱਖ ਦੇ ਵਿੱਚ ਕੋਈ ਵੀ ਬਿਮਾਰੀ ਜਿਹੜੀ ਹੈਗੀ ਹੈ ਤੇ ਹਮਲਾ ਕਰ ਸਕਦੀ ਹੈ। ਇਹਦੇ ਕਰਕੇ ਨਿੰਮ ਦੇ ਰੁੱਖਾਂ ਨੂੰ ਲਗਾਤਾਰ ਹਲਕੀ ਸਿੰਚਾਈ ਕਰਦੇ ਰਹੋ। ਜੇ ਤੁਹਾਡੇ ਘਰ 'ਚ ਨਿੰਮ ਲੱਗਿਆ ਤੇ ਉਹਦੇ ਆਲੇ ਦੁਆਲੇ ਤੁਸੀਂ ਫਰਸ਼ ਲਾ ਰੱਖਿਆ ਹੈ ਤਾਂ ਉਹ ਪੱਕੀਆਂ ਇੱਟਾਂ ਜਾਂ ਫਰਸ਼ ਜਿਹੜਾ ਹੈਗਾ ਪੱਟ ਕੇ ਆਲੇ ਦੁਆਲੇ ਦੀ ਮਿੱਟੀ ਨੂੰ ਗੋਡੀ ਕਰਦੇ ਰਹੋ। ਅੱਧ ਅਪ੍ਰੈਲ ਤੋਂ ਬਾਅਦ 'ਚ ਪੂਰੀ ਤਰ੍ਹਾਂ ਸੁੱਕੀਆਂ ਟਾਹਣੀਆਂ ਜਾਂ ਟਾਹਣੇ ਜਿਹੜੇ ਹੈਗੇ ਆ ਉਹਨੂੰ ਕੱਟ ਦਿਓ ਤੇ ਕੱਟੇ ਹਿੱਸੇ ਨੂੰ ਜਿੱਥੇ ਕੱਟ ਲਾਇਆ ਉੱਥੇ ਬੋਰਡੋ ਪੇਸਟ ਜਿਹੜਾ ਹੈਗਾ ਲਾ ਦਿਓ। ਜਿਵੇਂ ਆਪਾਂ ਵੱਢਤੀ ਇੱਕ ਟਾਹਣੀ, ਟਾਹਣੀ ਜਿੱਥੇ ਸੁੱਕੀ ਹੈ ਨਾ, ਸੁੱਕੀ ਤੋਂ ਪਿੱਛੋਂ ਪੂਰਾ ਹਰੀ ਟਾਹਣੀ ਕੱਟਾਂਗੇ ਆਪਾਂ ਤੇ ਉਹਦੇ ਉੱਤੇ ਬੋਰਡੋ ਪੇਸਟ ਲਾਵਾਂਗੇ।
ਜਿਹੜੇ ਦਰਖਤ ਅੱਧੇ ਸੁੱਕ ਚੁੱਕੇ ਆ ਤੇ ਅੱਧੇ ਹਰੇ ਆ, ਉਹ ਸਿਉਂਕ ਦੇ ਸ਼ਿਕਾਰ ਵੀ ਹੋ ਸਕਦੇ ਆ, ਜਿਹਦੇ ਕਰਕੇ ਉਹਨਾਂ ਨੇ ਕਿਹਾ ਕਿ ਸਿਉਂਕ ਦੀ ਰੋਕਥਾਮ ਵਾਲੇ ਜਿਹੜੇ ਕੀਟਨਾਸ਼ਕ ਆ ਤੁਸੀਂ ਉਹ ਜੜ੍ਹਾਂ 'ਚ ਪਾ ਸਕਦੇ ਹੋ। ਤਾਂ ਫਿਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਆਪਣਾ ਸਰਵੇ ਕਰਕੇ ਇਹ ਕਿਸਾਨਾਂ ਦੇ ਸਾਹਮਣੇ ਰੱਖ ਦਿੱਤਾ, ਕਿਉਂਕਿ ਇਹਦੇ ਵਿੱਚ ਮੇਨ ਕਾਰਨ ਇਹਨਾਂ ਨੇ ਜੋ ਕਿ ਮੇਰੇ ਵੱਲੋਂ ਪਿਛਲੀ ਵਾਰੀ ਸੀ ਕੋਹਰਾ ਅਤੇ ਠੰਡ, ਪਰੰਤੂ ਉਹਨੂੰ ਇਹਨਾਂ ਨੇ ਇਹ ਸਪਸ਼ਟ ਕੀਤਾ ਕਿ ਕੋਹਰੇ ਕਰਕੇ ਨਹੀਂ, ਕੇਵਲ ਠੰਡ ਕਰਕੇ, ਜਿਹੜੀ ਦਸੰਬਰ ਤੋਂ ਲੈ ਕੇ ਆਪਣਾ ਫਰਵਰੀ ਤੱਕ ਲਗਾਤਾਰ ਠੰਡ ਪੈਂਦੀ ਰਹੀ ਤੇ ਸੂਰਜ ਨਹੀਂ ਨਿਕਲਿਆ, ਉਹ ਨੁਕਸਾਨ ਕਰ ਗਿਆ। ਠੀਕ ਹੈ, ਹੁਣ ਅਗਲੇ ਸਾਲ 'ਚ ਜੇ ਇਹੋ ਸਥਿਤੀ ਬਣਦੀ ਹੈ ਤੇ ਕਹਿੰਦੇ ਹੈ ਕਿ ਵੀ ਉੱਥੇ ਪਾਣੀ ਵਗੈਰਾ ਦਿੰਦੇ ਰਹੋ। ਦੇਖਿਆ ਗਿਆ ਕਿ ਜਿੱਥੇ ਪਾਣੀ ਲੱਗਦਾ ਰਿਹਾ ਨਿੰਮ ਨੂੰ, ਉੱਥੇ ਜਿਹੜਾ ਹੈਗਾ ਉਹ ਘੱਟ ਸੁੱਕੇ ਹੈ ਜਾਂ ਨਹੀਂ ਸੁੱਕੇ ਆ ਤੇ ਉਹਨਾਂ ਨੇ ਜਲਦੀ ਫਟਾ ਲਿਆ। ਤਾਂ ਉਮੀਦ ਕਰਦਾ ਹਾਂ ਜਾਣ ਕੇ ਲਾਈਵ ਸਭ ਤੋਂ ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।